ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਜਿਸ ਮੇਰੇ ਵੀਰ ਭਰਾ ਨੇ ਕੋਈ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਕੰਟੈਕਟ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਅੱਜ ਦਾ ਜਿਹੜਾ ਵਿਸ਼ਾ ਹੈਗਾ ਜਾਂ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ, ਦੋ ਇੱਕ ਮੱਝ ਆ ਦੋਸਤੋ, ਇੱਕ ਝੋਟੀ ਆ, ਦੋ ਸ਼ਾਹੀਵਾਲ ਦੇ ਵਿੱਚ ਵਹਿੜਾਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਭਾਜੀ ਹੋਰਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੂਰੀ ਇਹਨਾਂ ਦੀ ਜਿਹੜੀ ਡਿਟੇਲ ਆ ਪੁੱਛ ਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਜੀ। ਚੱਲਦੇ ਹਾਂ, ਭਾਜੀ ਉਹਨਾਂ ਦਾ ਨਾਮ ਪੁੱਛ ਲੈਂਦੇ ਹਾਂ, ਏਰੀਆ ਪੁੱਛ ਲੈਂਦੇ ਹਾਂ ਜਿੱਥੇ ਇਹ ਦੋਸਤੋ ਚਾਰ ਪਸ਼ੂ ਅਵੇਲੇਬਲ ਨੇ, ਵਿਕਾਊ ਨੇ। ਸੋ ਚੱਲਦੇ ਹਾਂ ਭਾਜੀ ਉਹਨਾਂ ਦੇ ਕੋਲ। ਸਤਿ ਸ੍ਰੀ ਅਕਾਲ ਭਾਜੀ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। ਇੱਕ ਭਾਜੀ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਇਹ ਕੁਲਵੰਤ ਸਿੰਘ ਭਾਜੀ।
ਠੀਕ ਹੈ ਜੀ। ਸੋ ਭਾਜੀ, ਆਪਣਾ ਜਿਹੜਾ ਏਰੀਆ ਪੈ ਗਿਆ ਤੇ ਪਿੰਡ ਕਿਹੜਾ ਪੈ ਗਿਆ ਜੀ?
ਪਿੰਡ ਭਾਜੀ ਆਪਣਾ ਗੋਬਿੰਦਪੁਰ ਪੈਂਦਾ ਜੀ, ਜ਼ਿਲ੍ਹਾ ਜਲੰਧਰ, ਡਾਕਖਾਨਾ ਕਾਲਾ ਸੰਘਿਆ, ਕਪੂਰਥਲਾ ਦੇ ਵਿੱਚ ਕਾਲਾ ਸੰਘਿਆ ਪੈਂਦਾ।
ਠੀਕ ਹੈ ਜੀ। ਹਾਂਜੀ।
ਕਾਲਾ ਸੰਘਿਆ ਤੋਂ ਚਾਰ ਕਿਲੋਮੀਟਰ ਨਿੱਝਰਾ ਪਿੰਡ ਆ ਜਾਂਦਾ।
ਠੀਕ ਹੈ ਜੀ।
ਉਸ ਤੇ ਨਿੱਝਰਾ ਅੱਡੇ ਤੋਂ ਲਾਗੇ ਅੱਧਾ ਕਿਲੋਮੀਟਰ ਤੇ ਗੋਬਿੰਦਪੁਰ ਪਿੰਡ ਹੈ ਜੀ।
ਗੋਬਿੰਦਪੁਰ ਪਿੰਡ ਆ।
ਹਾਂਜੀ।
ਠੀਕ ਹੈ ਜੀ। ਜਲੰਧਰ ਏਰੀਆ ਪੈ ਗਿਆ ਖਾਸ ਜੀ।
ਜਲੰਧਰ ਜੀ।
ਜਲੰਧਰ ਤੋਂ ਕਿੰਨੇ ਕਿਲੋਮੀਟਰ ਰਹਿ ਗਿਆ ਜੀ?
ਜਲੰਧਰ ਭਾਜੀ ਇੱਥੋਂ ਆਪਣੇ ਤੋਂ ਬਾਰਾਂ ਤੇਰਾਂ ਕਿਲੋਮੀਟਰ ਪੈ ਜਾਂਦਾ।
ਠੀਕ ਹੈ ਜੀ, ਠੀਕ ਆ।
ਹਾਂਜੀ।
ਬਿਲਕੁਲ ਕਪੂਰਥਲਾ, ਕਪੂਰਥਲਾ ਵੀ ਤਕਰੀਬਨ ਥੋੜ੍ਹਾ ਜਿਹਾ ਇੰਨਾ ਹੀ ਪੰਦਰਾਂ ਕਿਲੋਮੀਟਰ ਹੋਵੇਗਾ।
ਕਪੂਰਥਲਾ ਮੰਨ ਲਓ ਅਠਾਰਾਂ ਚਾਰ ਬਾਈ ਕਿਲੋਮੀਟਰ।
ਠੀਕ ਹੈ ਜੀ।
ਹਾਂਜੀ, ਇੱਥੋਂ ਕਾਲਾ ਸਿੰਘਾਂ ਤੋਂ ਜਾਂਦੇ, ਕਾਲਾ ਸਿੰਘ ਤੋਂ ਅੱਗੇ ਕਪੂਰਥਲਾ ਬਾਈ ਕਿਲੋਮੀਟਰ ਪੈ ਜਾਂਦਾ।
ਠੀਕ ਹੈ ਜੀ।
ਹਾਂਜੀ।
ਸੋ ਭਾਜੀ, ਆਪਣਾ ਕੰਮ ਜਿਹੜਾ ਇੱਕ ਤਾਂ ਘਰੇ ਪਸ਼ੂ ਰੱਖ ਰਖਾਵ ਵਾਲੇ ਵੀ ਆਪਣੇ ਪਰਲੇ ਪਾਸੇ ਬੱਝੇ ਨੇ ਤੇ ਆਪਣਾ ਪਸ਼ੂ ਵਪਾਰ ਦਾ ਕੰਮ ਵੀ ਨਾਲ ਹੈਗਾ।
ਹਾਂਜੀ, ਸਾਰੇ ਘਰ ਦੇ ਹੀ ਆ ਜੀ। ਹਾਂਜੀ ਹਾਂਜੀ ਭਾਜੀ, ਜਿਹੜਾ ਮਾੜਾ ਜਿਹਾ ਚਾਲੂ ਕੀਤਾ ਨਵਾਂ ਵਪਾਰ ਦਾ ਕੰਮ।
ਠੀਕ ਹੈ ਜੀ।
ਹਾਂਜੀ।
ਸੋ ਭਾਜੀ, ਜੇ ਆਪਾਂ ਪਹਿਲੇ ਨੰਬਰ ਤੇ ਇਹ ਆਪਣੇ ਕੋਲ ਜਿਹੜੀ ਮੱਝ ਖੜੀ ਹੈ ਤੇ ਮਾੜਾ ਜਿਹਾ ਕੋਲੇ ਹੋ ਜਾਈਏ ਤੇ ਇੱਕ ਦੱਸ ਦਈਏ ਜੀ, ਇਹ ਆਪਣਾ ਕਿੰਨਵਾਂ ਸੂਆ ਆਪਣੇ ਕੋਲ ਸੂਈ ਹੈ ਜੀ ਇਹ?
ਇਹ ਭਾਜੀ ਦੂਜੇ ਸੂਏ ਨੇ ਬਸ ਲਿਆਂਦੇ ਹੀ ਆ ਮੰਨ ਲਓ ਆਪਾਂ।
ਦੂ ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਦੱਸਿਆ ਉਹਨਾਂ ਨੇ ਕਿ ਦੂਜੇ ਸੂਏ ਦੀ।
ਠੀਕ ਆ। ਸੋ ਦੋਸਤੋ, ਦੂਜਾ ਸੂਆ ਇਹ ਪਹਿਲੇ ਨੰਬਰ ਤੇ ਜਿਹੜੀ ਤੁਸੀਂ ਝੋਟੀ ਵੇਖ ਰਹੇ ਹੋ, ਮੱਝ ਵੇਖ ਰਹੇ ਹੋ ਦੋਸਤੋ, ਦੂਜਾ ਸੂਆ ਸੂਈ ਆ। ਤੇ ਭਾਜੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਭਾਜੀ ਚੌਦਾਂ ਮਹੀਨਾ ਹੋ ਜਾਣਾ।
ਮਹੀਨਾ ਹੋ ਗਿਆ ਚੌਦਾਂ ਤਰੀਕ ਨੂੰ।
ਆਹ ਚੌਦਾਂ ਮਹੀਨਾ ਹੋਣਾ ਆ।
ਆ ਚੌਦਾਂ ਅਗਸਤ ਨੂੰ ਮਹੀਨਾ ਹੋਵੇਗਾ।
ਹਾਂਜੀ, ਚੌਦਾਂ ਅਗਸਤ ਮਹੀਨਾ ਹੋਣਾ।
ਅੱਜ ਤਕਰੀਬਨ ਛੇ ਤਰੀਕ ਹੋ ਗਈ ਆ।
ਹਾਂ, ਛੇ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਸੋ ਮਗਰ ਇਹਦੇ ਬੱਚਾ ਕਾਫ ਕੀ ਆ ਗਿਆ ਜੀ?
ਇਹ ਕੱਟਾ ਜੀ।
ਮਗਰ ਦੋਸਤੋ ਕੱਟਾ, ਕੱਟੇ ਤੇ ਵੀ ਆਪਾਂ ਤੁਹਾਨੂੰ ਜਿਹੜਾ ਵੀ ਕੈਮਰਾ ਮਾਰ ਕੇ ਜ਼ਰੂਰ ਦਿਖਾਵਾਂਗੇ। ਸੋ ਬਿਲਕੁਲ ਮਹੀਨਾ ਜਿਹੜਾ ਦੋਸਤੋ ਵੀ ਚੌਦਾਂ ਅਗਸਤ ਨੂੰ ਹੋ ਜਾਣਾ। ਬਾਕੀ ਤੁਸੀਂ ਜ਼ਰੂਰ ਆਪ ਜੱਜਮੈਂਟ ਕਰ ਸਕਦੇ ਹੋ, ਹਜੇ ਨੌਂ ਦਿਨ ਸਮਾਂ ਪਿਆ ਹੈ। ਤਕਰੀਬਨ ਇੱਕੀ ਦਿਨ ਹੋ ਗਿਆ ਦੋਸਤੋ ਇਸ ਮੱਝ ਨੂੰ ਸੂਈ ਨੂੰ। ਤੇ ਭਾਜੀ ਜਿਹੜਾ ਦੁੱਧ ਦਾ ਕੀ ਆ ਇਸ ਟਾਈਮ ਕਿੰਨਾ ਜੀ?
ਦੁੱਧ ਜਿਹੜਾ ਭਾਜੀ ਕੰਡੇ ਤੋਲਵਾ ਦਸ ਗਿਆਰਾਂ ਦਸ ਗਿਆਰਾਂ ਵਿੱਚ ਕਰਦੀ, ਦਸ ਕਿਲੋ ਆਰਾਮ ਨਾਲ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਦਸ ਲੀਟਰ ਦੋਸਤੋ ਜਿਹੜਾ ਬਿਲਕੁਲ ਦੁੱਧ ਦੋਨਾਂ ਟਾਈਮਾਂ ਦਾ ਹੈਗਾ ਦਸ ਲੀਟਰ, ਬਿਲਕੁਲ ਠੰਡਾ ਦੁੱਧ ਭਾਜੀ, ਹੈ ਨਾ ਵੀ?
ਦੋਨਾਂ ਟਾਈਮਾਂ ਦਾ। ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਿਲਕੁਲ ਮਿੰਤੀ ਵਾਲਾ ਨਾ ਜੇ ਕੋਈ ਵੀਰ ਆਵੇ ਚੋ ਕੇ ਦੇਖ ਸਕਦਾ।
ਮੈਂ ਕਿਹਾ ਕਾਲੀ ਕੋਲ ਇਹਨੂੰ ਤੋਲ ਕੇ ਕੰਡਾ ਲਾ ਕਰਕੇ ਲੈ ਕੇ ਜਾਵੇ ਤੋਲ ਕੇ ਗਾਰੰਟੀ ਨਾਲ।
ਠੀਕ ਹੈ, ਠੀਕ ਹੈ। ਸੋ ਦੋਸਤੋ ਦਸ ਲੀਟਰ ਬਿਲਕੁਲ ਜਿਹੜਾ ਦੁੱਧ ਤਿਆਰ ਹੈ ਇਸ ਟਾਈਮ ਤੁਹਾਨੂੰ ਮਿਲੂਗਾ ਇਸ ਮੱਝ ਦੇ ਥੱਲਿਓਂ। ਬਾਕੀ ਜਿਹੜੀ ਥਣਾਂ ਦੀ ਆ, ਬਹਿਣੀ ਵਾਲਾ ਜਿਹੜਾ ਦੋਸਤੋ ਸੱਜਾ ਪਾਸਾ ਜੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਵੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ ਦੋਸਤੋ। ਇੱਕ ਵਾਰੀ ਆਪਾਂ ਜਦੋਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਤੁਸੀਂ ਜਿਹੜਾ ਬੈਕ ਤੋਂ ਹਵਾਨਾ ਵੀ ਵੇਖ ਸਕਦੇ ਹੋ। ਸਮਾਂ ਜਿਹੜਾ ਦੋਸਤੋ ਸ਼ਾਮ ਦਾ ਹੈਗਾ, ਤਕਰੀਬਨ ਸਾਢੇ ਚਾਰ ਤੋਂ ਪੰਜ ਵਜੇ ਦਾ ਜਿਹੜਾ ਸਮਾਂ ਨੋਟ ਹੈਗਾ ਇਸ ਟਾਈਮ। ਬਾਕੀ ਚੁਆਈ ਭਾਜੀ ਆਪਾਂ ਕਿੰਨੇ ਕੁ ਟਾਈਮ ਤੇ ਕਰ ਲੈਂਦੇ ਹਾਂ ਜੀ?
ਚੁਆਈ ਭਾਜੀ ਅੱਜ ਚਾਰ ਕੁ ਵਜੇ ਕਰ ਲਈ ਦੀ ਹੈ ਜੀ।
ਠੀਕ ਹੈ, ਹੁਣ ਚੁਆਈ ਆਪਾਂ ਕਰ ਚੁੱਕੇ ਹਾਂ ਜੀ, ਹਜੇ ਕਰਨੀ ਹੈ ਜੀ।
ਹਾਂਜੀ, ਨਹੀਂ ਕਰਨੀ ਹੈ। ਹਾਂਜੀ,
ਠੀਕ ਆ, ਮਤਲਬ ਕਿ ਹੁਣ ਸਮਾਂ ਜੇ ਆਪਾਂ ਗੱਲ ਕਰੀਏ ਟਾਈਮ ਤਕਰੀਬਨ ਚਾਰ ਕੁ ਵਜੇ ਦਾ ਹੋ ਹੀ ਗਿਆ ਚੁਆਈ ਦਾ।
ਚਾਰ ਵਜੇ ਗੱਲ ਸਾਢੇ ਚਾਰ ਸਵਾ ਚਾਰ ਹੋ ਜਾਣੇ।
ਠੀਕ ਹੈ ਜੀ, ਸੁਬਾਹ ਵੀ ਤਕਰੀਬਨ ਚਾਰ ਵਜੇ ਦੀ ਚੁਆਈ ਹੈ ਜੀ।
ਚਾਰ ਦਾ ਟਾਈਮ ਸਾਡਾ ਚਾਰ ਸਾਢੇ ਚਾਰ, ਗਿਆਰਾਂ ਬਾਰਾਂ ਘੰਟੇ ਗੈਪ ਨਾਲ ਚੱਲਦੇ ਭਾਜੀ।
ਠੀਕ ਹੈ, ਤੇ ਭਾਜੀ ਇਹਦੀ ਜਿਹੜੀ ਡਿਮਾਂਡ ਆਪਾਂ ਮੁੱਲ ਕਰਦੇ ਹਾਂ, ਕੀ ਰੱਖਿਆ ਹੋਇਆ ਜੀ?
ਡਿਮਾਂਡ ਭਾਜੀ ਇਹਦਾ ਆਪਾਂ ਬਾਹਲਾ ਮਾਰਜਨ ਲਾ ਕੇ ਨਹੀਂ, ਮੰਨ ਕੇ ਮੈਂ ਜਿੰਨੀ ਕੁ ਗੁੰਜਾਇਸ਼ ਦੇ ਹਿਸਾਬ ਨਾਲ ਮੈਂ ਅੱਸੀ ਦੀ ਛੱਡੂੰਗਾ।
ਠੀਕ ਹੈ ਜੀ, ਅੱਸੀ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ। ਸੋ ਕਿਸਾਨ ਵੀਰੋ ਅੱਸੀ ਹਜ਼ਾਰ ਰੁਪਈਏ ਦੀ ਡਿਮਾਂਡ ਹੈਗੀ ਹੈ। ਬਾਕੀ ਭਾਜੀ ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ?
ਹੋ ਜੂਗਾ, ਕੋਈ ਗੱਲ ਕਰਨਾ ਵੀ ਪਤਾ ਕਰ ਜਿੰਨਾ ਵੀ ਗੁੰਜਾਇਸ਼ ਭਾਵੇਂ।
ਠੀਕ, ਅੱਸੀ ਹਜ਼ਾਰ ਦੇ ਵਿੱਚ ਦੋਸਤੋ ਮਾਨਤਾਨ ਮੌਕੇ 'ਤੇ ਤੁਹਾਡੇ ਪਹੁੰਚਿਆਂ ਦਾ ਜ਼ਰੂਰ ਹੋਵੇਗਾ ਵੀ। ਬਾਕੀ ਅਡਰ ਦੀ ਕੁਆਲਿਟੀ ਜਿਹੜੀ ਤੁਸੀਂ ਉਹ ਵੀ ਜ਼ਰੂਰ ਨੋਟ ਕਰ ਸਕਦੇ ਹੋ। ਜਿਹੜਾ ਉਲਟ ਬਹਿਣੀ ਵਾਲਾ ਪਾਸਾ ਹੈ ਉਹ ਵੀ ਤੁਸੀਂ ਜ਼ਰੂਰ ਵੇਖ ਸਕਦੇ ਹੋ ਦੋਸਤੋ। ਜਿਹੜਾ ਵਿਰਲਾਂ ਹੈ ਉਹ ਵੀ ਹੈਗੀਆਂ ਨੇ ਥਣਾਂ ਦੀਆਂ ਦੋਸਤੋ।
ਬਸ
ਬਾਕੀ ਇੱਕ ਵਾਰੀ ਆਪਾਂ ਭਾਜੀ ਨੂੰ ਉਹਨਾਂ ਕਹਾਂਗੇ ਇੱਕ ਵਾਰੀ ਖੋਲ੍ਹ ਕੇ ਵੀ ਇਹਨੂੰ ਤੋਰ ਹੀ ਲਈਏ ਲੰਮਾ ਇਹਨੂੰ।
ਉਹ
ਹਾਂਜੀ,
ਇੱਧਰ ਪਤਾ ਨਹੀਂ ਕਿੱਦਾਂ ਬਾਹਰ
ਹਾਂ, ਕੋਈ ਗੱਲ ਨਹੀਂ, ਜੇ ਇੱਧਰ ਨੂੰ ਕੱਢ ਲਈਏ ਕੋਈ ਗੱਲ ਨਹੀਂ। ਬਾਕੀ ਦੋਸਤੋ ਜਦੋਂ ਤੁਸੀਂ ਆਓ ਮੌਕੇ 'ਤੇ ਆਪਣੀ ਜਿਹੜੀ ਚੁਆਈ ਹੈ ਆਪਣੇ ਹੱਥੀਂ ਜ਼ਰੂਰ ਕਰਕੇ ਵੇਖ ਲਿਆ ਕਰੋ, ਤਸੱਲੀ ਕਰ ਲਿਆ ਕਰੋ। ਠੀਕ ਹੈ ਜੀ, ਠੀਕ ਹੈ ਜੀ, ਮੋੜ ਦਈਏ ਜੀ। ਬਾਕੀ ਮਗਰ ਦੋਸਤੋ ਜਿਹੜਾ ਮੇਲ ਕਾਫ ਆ ਉਹ ਵੀ ਤੁਸੀਂ ਜ਼ਰੂਰ ਵੇਖ ਸਕਦੇ ਹੋ, ਮੇਲ ਕਾਫ ਆ ਮਗਰ, ਇਹ ਮੇਲ ਕਾਫ ਆ ਵੀਰਿਓ।
ਆਹ ਕੱਟਾ ਜੀ ਮੇਲ ਗਾ ਹਾਂ ਜਾ।
ਠੀਕ ਹੈ ਜੀ, ਬੰਨ ਲਈਏ ਜੀ। ਠੀਕ ਹੈ। ਬਾਕੀ ਭਾਜੀ ਫੈਟ ਫੂਟ ਤੇ ਆਪਣਾ ਦੁੱਧ ਜਾਂਦਾ, ਫੈਟ ਕਿੰਨੀ ਆ ਰਹੀ ਹੈ ਇਸ ਮੱਝ ਦੀ?
ਖੈਰ ਭਾਜੀ ਇਹਦਾ ਜੀ ਮੰਨ ਲਓ ਵੀ ਸੱਜਣਾ ਦੇ ਦਾ ਸੱਤ ਕੇ ਸਾਢੇ ਛੇ ਪੰਜ ਸੱਤ ਜੀਰੋ ਦੇ ਵਿੱਚ ਵਿੱਚ ਇੱਥੇ ਗਿਆ।
ਫੈਟ ਹੈਗੀ ਆ।
ਹਾਂਜੀ
ਠੀਕ ਆ। ਸੋ ਭਾਜੀ ਦੂਜੇ ਨੰਬਰ ਤੇ ਆਪਣੇ ਕੋਲ ਇਹ ਝੋਟੀ ਆ ਗਈ ਨਾ ਜੀ, ਤੇ ਤਕਰੀਬਨ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਹਾਂਜੀ, ਦੂਜੇ ਨੰਬਰ ਝੋਟੀ ਹੈ। ਇਹਨੂੰ ਮੇਰੇ ਨਾਲ ਬਾਈ ਚੌਵੀ ਕਿਲੇ ਦੇ ਲੱਗ ਛੱਡ ਹੋ ਚੁੱਕੀ ਹੈ।
ਆ ਪਹਿਲਾ ਸੂਆ ਹੀ ਸੂਈ ਹੈ ਜੀ, ਆਪਣੇ ਕੋਲ ਹੀ ਸੂਈ, ਆਪਾਂ ਪਿੱਛੋਂ ਅੱਗੋਂ ਸੂਈ ਸੂਈ ਲਿਆਂਦੀ, ਮਗਰ ਇਹਦੇ ਬੱਚਾ ਵੀ ਕੱਟਾ ਹੀ ਆ ਗਿਆ।
ਇਹ ਪਹਿਲੇ ਦੂਸਰੀ ਨਹੀਂ ਸੂਈ ਜਾਂਦੀ ਹੈ ਇਹ ਮੈਂ। ਹਾਂਜੀ, ਉਹ ਕੱਟਾ ਇਹਦੇ ਵੀ।
ਠੀਕ ਹੈ ਜੀ। ਤੇ ਦੁੱਧ ਭਾਜੀ ਕਿੰਨਾ ਤਿਆਰ ਦੋ ਡੰਗ ਦਾ?
ਇਹ ਦੁੱਧ ਦੋਨਾਂ ਟਾਈਮ ਦਾ ਨੌ ਦਸ ਦਸ ਦੇ ਵਿੱਚ ਨੌ ਦਸ।
ਠੀਕ ਹੈ, ਨੌ ਦਸ, ਨੌ ਦਸ ਕਿਸਾਨ ਵੀਰੋ ਜਿਹੜਾ ਦੁੱਧ ਬਿਲਕੁਲ ਰੈਡੀ ਆ।
ਹਾਂਜੀ, ਉਹਨਾਂ ਅੱਠ ਕੇ ਦੱਸਿਆ ਵੀ ਕਹਿੰਦੇ ਅੱਠ ਨੌ ਦੇ ਵਿੱਚ ਕਰੂਗੀ।
ਠੀਕ ਆ।
ਹਾਂਜੀ
ਸੋ ਕੁੰਡੀ ਆ ਦੋਸਤੋ, ਸਿੰਗਾਂ ਦੀ ਬਣਤਰ ਵੀ ਸੋਹਣੀ ਆ, ਕੁੰਡੀ ਆ। ਬਾਕੀ ਪਿੱਠ ਪੂੜਾ ਝੋਟੀ ਹੈ ਵਧੀਆ ਚੰਗੀ ਫੱਬਦੀ ਆ। ਅੱਗੇ ਤਕਰੀਬਨ ਦੂਜੇ ਸੂਬੇ ਦੇ ਵਿੱਚ ਜਾ ਕੇ ਦੋਸਤੋ ਹੋਰ ਵੀ ਜਿਹੜਾ ਦੁੱਧ ਇਨਕਰੀਜ਼ ਕਰ ਜਾਊਗੀ। ਇਸ ਪਹਿਲੇ ਸੂਬੇ ਦੇ ਵਿੱਚ ਨੌ ਲੀਟਰ ਤੇ ਦਸ ਲੀਟਰ ਤੋਂ ਤੁਸੀਂ ਜਿਹੜਾ ਦੁੱਧ ਮੰਨ ਕੇ ਚੱਲ ਸਕਦੇ ਹੋ ਵੀ ਨੌ ਤੋਂ ਦਸ ਲੀਟਰ ਦੀ ਜਿਹੜੀ ਦੋਸਤੋ ਜਿਹੜੀ ਮਿਲਕਿੰਗ ਰਹੇਗੀ ਇਸ ਝੋਟੀ ਦੀ ਪਹਿਲੇ ਸੂਬੇ ਦੇ ਵਿੱਚ। ਬਾਕੀ ਮੁੱਠੀ ਵਾਲਾ ਥਣ ਆ ਦੋਸਤੋ, ਵਧੀਆ ਚੰਗਾ ਮੁੱਠੀ ਥਣ ਆਉਂਦਾ। ਬਾਕੀ ਅਡਰ ਦੀ ਕੁਆਲਿਟੀ ਵੀ ਚਲੋ ਵਧੀਆ ਚੰਗੀ ਸੋਹਣੀ ਹੈਗੀ ਹੈ। ਤੇ ਬਾਕੀ ਭਾਜੀ ਨੂੰ ਦੱਸਤਾ ਵੀ ਦੋ ਡੰਗ ਦਾ ਜਿਹੜਾ ਨੌ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈਗਾ।
ਤੋ ਆਪਾਂ ਉਹ ਤਾਂ ਵੀ ਕਹਿ ਦਈਏ ਬਾਰਾਂ ਕਰੂ, ਚੌਦਾਂ, ਪੰਦਰਾਂ ਕਰੂ, ਅਗਲੇ ਬਾਰਾਂ ਲਾ ਕੇ ਜਿੰਨਾ ਮਰਜ਼ੀ ਵਾਲਾ ਕਰ ਸਕਦਾ ਮੈਂ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਨਾਲੇ ਭਾਜੀ ਪਹਿਲਾ ਸੂਆ ਤੇ ਇੰਨੇ।
ਹਾਂਜੀ, ਪਹਿਲਾ ਸੂਆ, ਪਹਿਲੇ ਸੂਏ ਤੁਹਾਨੂੰ ਪਤਾ ਹੀ ਆ ਵੀ ਦੂਜੇ ਸੂਏ ਜਾ ਕੇ ਪਹੂ ਬਣਦਾ, ਅਸਲ ਵਿੱਚ ਬਣਦਾ ਦੂਜੇ ਤੀਜੇ ਸੂਏ ਜਾ ਕੇ ਪਹੂ।
ਠੀਕ ਆ, ਬਸ ਬਸ ਜੀ। ਕੋਈ ਵੀ ਕੋਈ ਵੀ ਪਸ਼ੂ ਹੈ ਜਾਂ ਕੋਈ ਵੀ ਝੋਟੀ ਹੈ, ਚੰਗੇ ਰਿਕਾਰਡ ਤੇ ਚੱਲਣ ਵਾਲੀ ਵੀ ਤਕਰੀਬਨ ਦਸ ਤੋਂ ਬਾਰਾਂ ਤੱਕ ਪਹੁੰਚਾ ਦਿੰਦੀ ਹੈ ਦੁੱਧ ਇਹ।
ਹਾਂਜੀ, ਬਿਲਕੁਲ
ਬਾਕੀ ਨੋਰਮਲ ਨੌ ਨੌ ਲੀਟਰ ਤੱਕ, ਨੌ ਅੱਠ ਨੌ ਤੱਕ ਵੀ ਰਹਿ ਜਾਂਦੀਆਂ ਨੇ।
ਬਿਲਕੁਲ। ਹਾਂਜੀ, ਇਹ ਨਾਰਮਲ ਹੀ ਹੁੰਦਾ ਇਹਦਾ, ਇਹਦੇ ਸੂਆ ਵੀ ਪਹਿਲਾਂ ਹੀ ਹੈ ਨਾ।
ਠੀਕ ਹੈ ਜੀ। ਸੋ ਭਾਜੀ ਇਸ ਦੀ ਡਿਮਾਂਡ ਕੀ ਰੱਖੀ ਹੋਈ ਹੈ, ਮੁੱਲ ਕੀ ਕਰ ਰਹੇ ਆ?
ਡਿਮਾਂਡ ਭਾਜੀ ਇਹਦਾ ਬਹੱਤਰ ਹਜ਼ਾਰ ਰੁਪਏ।
ਬਹੱਤਰ ਹਜ਼ਾਰ ਹੈ ਜੀ।
ਹਾਂਜੀ
ਤੇ ਬਹੱਤਰ ਹਜ਼ਾਰ 'ਚ ਛੋਟ ਵੀ ਹੋ ਜਾਏਗੀ ਨਾ?
ਹਾਂਜੀ, ਹੋ ਜੂ ਮਾਨਤਾ ਨੂੰ।
ਠੀਕ ਹੈ ਜੀ। ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ, ਆਪਾਂ ਜ਼ਰੂਰ ਕਰ ਦੇਣਾ ਜੀ।
ਬਿਲਕੁਲ ਬਿਲਕੁਲ ਜੀ, ਉਹ ਜੋ ਗੁੰਜਾਇਸ਼ ਜਿੰਨਾ ਕੁ ਬਣਦਾ ਉਹਦਾ ਤਾਂ ਕਰਾਂਗੇ, ਕੋਈ ਜ਼ਿਆਦਾ ਇੰਨਾ ਕਿ ਵੀ ਆਪਾਂ ਜ਼ਿਆਦਾ ਬੜਾ ਮਾਰਜਨ ਜ਼ਿਆਦਾ ਨਹੀਂ ਰੱਖਿਆ ਹੋਇਆ ਵਿੱਚ ਇਹਨਾਂ 'ਚ, ਜੈ ਜੈ ਹੀ ਰੱਖਿਆ ਜਦੋਂ ਕਿਤੇ।
ਠੀਕ ਹੈ ਜੀ। ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਤੇ ਭਾਜੀ ਇਹਨੂੰ ਵੀ ਆਪਾਂ ਖੋਲ੍ਹ ਹੀ ਲਈਏ ਜੀ।
ਹਾਂ,
ਸੋ ਵਧੀਆ ਚੰਗੇ ਬੋਡੀ ਸਟਰਕਚਰ ਦੀ ਆ ਕਿਸਾਨ ਵੀਰੋ ਇਹ ਵੀ ਜਿਹੜੀ ਝੋਟੀ ਭਾਜੀ ਹੁਣਾਂ ਦੇ ਕੋਲ ਅਵੇਲੇਬਲ ਹੈ, ਵਿਕਾਊ ਆ ਸੇਲ ਵਾਸਤੇ। ਬਾਕੀ ਇਸ ਮਗਰ ਜਿਹੜਾ ਕਾਫ ਹੈ ਉਹ ਵੀ ਤੁਹਾਨੂੰ ਦੱਸ ਦਿੱਤਾ ਜੀ, ਮੇਲ ਕਾਫ ਹੈਗਾ, ਮਗਰ ਕੱਟਾ। ਬਾਕੀ ਅਡਰ ਦੀ ਕੁਆਲਿਟੀ ਸੋਹਣੀ ਆ ਦੋਸਤੋ, ਚਾਰੇ ਥਣਾਂ ਦਾ ਗੈਪ ਅੰਤਰ ਬਹੁਤ ਵਧੀਆ ਹੈਗਾ, ਮੁੱਠੀ ਵਾਲਾ ਥਣ ਆ ਕਿਸਾਨ ਵੀਰੋ। ਤੇ ਭਾਜੀ ਬਾਕੀ ਚੁਆਈ ਬਿਲਕੁਲ ਠੰਡੀ ਸੀਲ ਆ ਜੀ।
ਮੈਂ ਕਹਿੰਦਾ ਗੱਲ ਹੀ ਕੋਈ ਜਿਹੜਾ ਮਰਜ਼ੀ ਹੋਵੇ।
ਠੀਕ ਹੈ, ਠੀਕ
ਹੁਣ ਇੱਥੇ ਤਿੰਨ ਜਿਹੜੇ ਤਿੰਨੇ ਜਿਹੜੇ ਮਰਜ਼ੀ ਚੋਲੀ ਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਕੋਈ ਫਰਕ ਨਹੀਂ, ਠੰਡੀ ਸੀਲ ਪੂਰੀ ਆ।
ਬਾਕੀ ਦੋਸਤੋ ਮੌਕੇ ਤੇ ਪਹੁੰਚ ਕੇ ਤੁਸੀਂ ਆਪਣੀ ਤਸੱਲੀ ਇੱਕ ਡੰਗ ਦੀ ਜੇ ਨੇੜੇ ਬੰਨੇ ਹੋ ਤਾਂ ਇੱਕ ਡੰਗ ਦੀ, ਦੋ ਡੰਗ ਦੀ ਤਸੱਲੀ ਤੁਸੀਂ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ। ਮਗਰ ਇਸ ਦਾ ਜਿਹੜਾ ਮੇਲ ਕਾਫ ਹੈਗਾ ਉਹ ਵੀ ਤੁਸੀਂ ਜ਼ਰੂਰ ਵੀਡੀਓ ਦੇ ਵਿੱਚ ਵੇਖ ਸਕਦੇ ਹੋ, ਮਗਰ ਮੇਲ ਕਾਫ ਆ ਦੋਸਤੋ। ਠੀਕ ਹੈ ਭਾਜੀ। ਭਾਜੀ ਬਾਕੀ ਆਪਣੇ ਕੋਲੇ ਦੋ ਵਹਿੜਾਂ ਆ ਗਈਆਂ ਜੀ ਸ਼ਾਹੀਵਾਲ ਦੇ ਵਿੱਚ ਆ ਜੀ।
ਹਾਂਜੀ, ਆਹ ਬਹਿ ਪਹਿਲੇ ਸੂਏ ਆ ਜੀ।
ਠੀਕ ਹੈ ਜੀ, ਠੀਕ ਹੈ। ਮੂੰਹ ਮੂੰਹ ਖੀਰੀ ਹੈ ਜੀ, ਹੈਂ।
ਹਾਂਜੀ, ਮੂੰਹ ਖੀਰੀ ਆ ਜੀ।
ਠੀਕ ਹੈ, ਠੀਕ ਹੈ। ਕਿਸਾਨ ਵੀਰੋ ਪਹਿਲੇ ਸੂਬੇ ਦੀ ਇਹ ਵਹਿੜ ਹੈਗੀ ਆ, ਮੂੰਹ ਖੀਰੀ ਆ ਦੋਸਤੋ। ਬਾਕੀ ਭਾਜੀ ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਤਕਰੀਬਨ ਦੋ ਮਹੀਨੇ ਦਾ ਲਗਭਗ ਹੋਈ ਗਿਆ, ਉੱਪਰ ਹੀ ਹੋ ਗਿਆ ਦੋਵਾਂ ਤੋਂ।
ਦੋ ਮਹੀਨੇ ਹੋ ਗਏ।
ਹਾਂਜੀ ਹਾਂਜੀ, ਇਹਦਾ ਬੱਚਾ ਹੈ।
ਮਗਰ ਕਾਫ ਇਸ ਦੇ ਬੱਚਾ ਕਿਹੜਾ ਆ ਗਿਆ ਜੀ? ਮਗਰ ਬੱਚਾ ਜੀ।
ਹਾਂਜੀ,
ਠੀਕ ਆ। ਸੋ ਕਿਸਾਨ ਵੀਰੋ ਦੋ ਮਹੀਨੇ ਦੇ ਨੀਅਰ ਅਬਾਊਟ ਇਸ ਦਾ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਭਾਜੀ ਜਿਹੜਾ ਦੁੱਧ ਦੇ ਕਿੰਨਾ ਇਸ ਟਾਈਮ ਜਿਹੜਾ ਬਿਲਕੁਲ ਦੋ ਟਾਈਮ ਦਾ?
ਦੁੱਧ ਦਾ ਦੋਨਾਂ ਟਾਈਮਾਂ ਦਾ ਮੰਨ ਲਓ ਨੌ ਕਿਲੋ, ਅੱਠ ਨੌ ਕਿਲੋ ਕਰਦੀ ਹੈ।
ਅੱਠ ਨੌ ਕਿਲੋ ਆ ਜੀ।
ਹਾਂਜੀ,
ਸੋ ਅੱਠ ਨੌ ਲੀਟਰ ਦੋਸਤੋ ਜਿਹੜਾ ਮਿਲਕ ਹੈਗਾ, ਪਹਿਲਾ ਸੂਆ ਸੂਈ ਹੈ, ਮੂੰਹ ਖੀਰੀ ਹੈ ਦੋਸਤੋ। ਬਾਕੀ ਥਣਾਂ ਦੀ ਹਵਾਨੇ ਦੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਭਾਜੀ ਠੰਡੀ ਸੀਲ ਸਾਊ ਹੈਗੀ ਹੈ ਜੀ।
ਬਿਲਕੁਲ ਬਿਲਕੁਲ ਭਾਜੀ, ਕੋਈ ਗੱਲ ਨਹੀਂ, ਬਸ ਥੋੜਾ ਕਹਿਣ ਦਾ ਕਹਿੰਦਾ ਤੁਹਾਡਾ ਸੀਗਾ।
ਹਾਂਜੀ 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 ਬਿਲਕੁਲ। ਤੇ ਦੋਸਤੋ ਵਧੀਆ ਚੰਗੀ ਸੀਲ ਸਾਊ ਹੈਗੀ ਹੈ ਵੈੜ, ਨੌ ਲੀਟਰ ਦੁੱਧ ਇਸ ਟਾਈਮ ਜਿਹੜਾ ਤੁਹਾਨੂੰ ਬਿਲਕੁਲ ਮਿਲ ਜਾਵੇਗਾ। ਸੋ ਬਾਕੀ ਭਾਜੀ ਇਹਦੀ ਜਿਹੜੀ ਫੈਟ ਆਉਂਦੀ ਹੈ ਸ਼ਾਹੀਵਾਲ ਦੀ, ਤੁਸੀਂ ਕਦੀ ਨੋਟ ਕੀਤੀ ਹੈ ਕਿੰਨੀ ਫੈਟ ਆ?
ਪੰਜ ਪੰਜ ਦੇ ਲੱਗ ਸਕਦਾ, ਪੰਜ ਜ਼ੀਰੋ ਪੰਜ ਪੰਜ ਇੱਥੇ ਤੱਕ।
ਪੰਜ ਤੇ ਪੰਜ ਪੰਜ ਵੀ ਆ ਰਹੀ ਹੈ ਜੀ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਭਾਜੀ ਮੁੱਲ ਕੀ ਕਰ ਰਹੇ ਆਪਾਂ?
ਇਹਦਾ ਮੁੱਲ ਭਾਜੀ ਤੀਹ ਹਜ਼ਾਰ ਰੁਪਏ।
ਤੀਹ ਹਜ਼ਾਰ ਰੁਪਈਆ ਕਰਦੇ ਹਾਂ ਜੀ।
ਹਾਂਜੀ ਹਾਂਜੀ,
ਠੀਕ ਹੈ। ਸੋ ਕਿਸਾਨ ਵੀਰੋ ਤੀਹ ਹਜ਼ਾਰ ਰੁਪਈਆ ਇਸ ਵੈੜ ਦਾ ਮੁੱਲ ਹੈਗਾ। ਅੱਗੇ ਕੋਈ ਬਣੀ ਵੀ ਹੈਗੀ ਹੈ ਜੀ ਕੋਈ ਬਾਕੀ?
ਇਹਦੇ ਟੀਕਾ ਕਿਹੜੇ ਦਿਖਾਇਆ ਸੀ, ਉਹ ਹਲੇ ਠਹਿਰੀ ਨਹੀਂ, ਦੂਜੇ ਕਿਹੜੇ ਹੁਣ ਮੁੜ ਕੇ ਹੀਟ ਜਾਊਗੀ, ਫਿਰ ਦੇਖਾਂਗੇ ਰੱਖ ਕੇ ਕਿੱਦਾਂ ਹੋਊਗੀ।
ਅੱਛਾ ਜੀ, ਠੀਕ ਹੈ ਜੀ। ਉਹ ਪਹਿਲੀ ਹੀਟ ਚਲੋ ਕਿਹੜਾ ਮਿਸ ਹੋ ਗਈ ਹੈ ਜਾਂ ਕਰਵਾ ਦਿਓ।
ਕਈ ਵਾਰੀ ਬਿਲਕੁਲ, ਕਈ ਵਾਰੀ ਟੀਕੇ ਤੋਂ ਨਹੀਂ ਦੀ, ਕਈ ਵਾਰੀ ਬੱਚੇ ਤੋਂ ਜਾਨਵਰ ਠਹਿਰਦਾ ਆ, ਉਹ ਦੇਖ ਕੇ ਪਤਾ ਲੱਗੂ, ਹੁਣ ਦੂਜੇ ਟੀਕਾ ਦਿਖਾਵਾਂਗੇ ਤਾਂ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ। ਬਾਕੀ ਇਹਦੀ ਜਿਹੜੀ ਆਪਾਂ ਅਡਰ ਦੀ ਕੁਆਲਿਟੀ ਆ ਉਹ ਬੰਨੇ ਤੇ ਵੀ ਵਿਖਾ ਦਿੰਦੇ ਆ, ਤੇ ਖੋਲਿਆ ਵੈਸੇ ਕੋਈ ਭੱਜਦੀ ਤੇ ਨਹੀਂ ਗੀ।
ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਹਾਂਜੀ, ਕੋਈ ਗੱਲ ਨਹੀਂ, ਫਿਰ ਤੋਰ ਲਈਏ ਇਹਨੂੰ ਜੀ।
ਬਾਕੀ ਦੋਸਤੋ, ਦੋ ਮਹੀਨੇ ਦਾ ਜਿਹੜਾ ਸਮਾਂ ਹੋ ਗਿਆ ਵੀ ਅੱਡਰ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਚੰਗਾ ਪੱਧਰ ਲੇਵਾ ਦੋਸਤੋ, ਕੋਈ ਬਾਈ ਸ਼ਾਹੀ ਵਾਲਾ ਕੰਮ ਨਹੀਂ ਹੈਗਾ ਕਿਸੇ ਪਸ਼ੂ ਦੇ ਵਿੱਚ ਵੀ। ਬਾਕੀ ਤੁਸੀਂ ਮੌਕੇ ਤੇ ਆਵੋ, ਆਪਣੀ ਤਸੱਲੀ ਜਿਹੜੀ ਦੋ ਡੰਗ ਦੀ ਚੋ ਚੋ ਕੇ, ਵਾਰ-ਵਾਰ ਕਹਿਣ ਤੋਂ ਭਾਵ ਇਹੀ ਹੈ ਵੀ ਆਪਣੀ ਤਸੱਲੀ ਬਾਈ ਹੋਰਾਂ ਦੇ ਜਿਹੜੇ ਕਿੱਲੇ ਤੇ ਆ ਘਰੇ ਬਿਲਕੁਲ ਤੁਸੀਂ ਕਰ ਸਕਦੇ ਹੋ ਕਿਸੇ ਪਸ਼ੂ ਦੀ ਵੀ। ਠੀਕ ਹੈ ਜੀ। ਮਗਰ ਮੇਲ ਕਾਫ ਆ ਕਿਸਾਨ ਵੀਰੋ, ਮੇਲ ਕਾਫ ਆ ਸਾਹੀਵਾਲ ਦੇ ਵਿੱਚ ਹੀ। ਤੀਹ ਹਜ਼ਾਰ ਰੁਪਈਆ ਡਿਮਾਂਡ ਆ ਦੋਸਤੋ। ਬਾਕੀ ਮੌਕੇ ਤੇ ਦੋਸਤੋ ਹਰ ਪਸ਼ੂ ਦੇ ਵਿੱਚੋਂ ਥੋੜ੍ਹੇ ਬਹੁਤੇ ਮਾਣ ਤਾਣ ਜ਼ਰੂਰ ਕੀਤੇ ਜਾਣਗੇ, ਜਿੰਨੀ ਵੀ ਰਿਆਇਤ ਹੋਈ ਜ਼ਰੂਰ ਤੁਹਾਡੀ ਘਰ ਪਹੁੰਚਣ ਤੇ ਕੀਤੀ ਜਾਵੇਗੀ। ਸੋ ਚੌਥੇ ਨੰਬਰ ਤੇ ਇੱਕ ਹੋਰ ਵਹਿੜ ਆ ਭਾਜੀ, ਇਹ ਵੀ ਮਤਲਬ ਕਿ ਜਾਤ ਵਿੱਚ ਵੇਖੀਏ ਤਾਂ ਸਾਹੀਵਾਲ ਹੀ ਹੈ ਨਾ?
ਹਾਂਜੀ, ਸਾਹੀਵਾਲ ਜੀ।
ਇਹ ਵੀ ਸਾਹੀਵਾਲ ਹੀ ਹੈ ਜੀ।
ਇਹ ਰਾਠੀ ਸਾਹੀਵਾਲ ਚਾਹੀਦੀ ਜੀ।
ਠੀਕ ਹੈ, ਰਾਠੀ ਸਾਹੀਵਾਲ ਆ। ਠੀਕ ਆ, ਤੇ ਭਾਜੀ ਇਹਦੀ ਡਿਟੇਲ ਵੀ ਆਪਾਂ ਨੂੰ ਦੱਸ ਦਿਓ ਵੀ ਇਹ ਕਿੰਨਵਾਂ ਸੂਆ ਆਪਣੇ ਕੋਲ ਸੂਈ ਹੈ ਜਾਂ?
ਸੂਆ ਭਾਜੀ ਦੂਜੇ ਸੂਏ ਸੀਗਾ, ਮਤਲਬ ਜਿੱਦਾਂ ਸੂਈ ਆ।
ਠੀਕ ਹੈ ਜੀ।
ਹਾਂਜੀ, ਮਗਰ ਇਹਦੇ ਵੀ ਬੱਚਾ ਹੀ ਹੈ ਇੱਦਾਂ।
ਤੇ ਮੇਲ ਕਾਫ ਆ ਮਗਰ?
ਹਾਂਜੀ।
ਠੀਕ ਹੈ ਜੀ। ਤੇ ਇਹਦੀ ਭਾਜੀ ਕੀ ਮਿਲਕਿੰਗ ਹੈਗੀ ਇਸ ਟਾਈਮ?
ਮਿਲਕਿੰਗ ਇਹਦੀ ਇਸ ਟਾਈਮ ਦੀ ਹੁਣ ਜ਼ਿਆਦਾ ਨਹੀਂ, ਛੇ ਸਾਢੇ ਛੇ ਛੇ ਦੇ ਵਿੱਚ ਵਿੱਚ ਹੈ।
ਬਾਕੀ ਠੀਕ ਹੈ ਜੀ, ਛੇ ਸਾਢੇ ਛੇ ਲੀਟਰ।
ਹਾਂਜੀ, ਛੇ ਵੀ ਸੱਤ ਵੀ, ਬਾਕੀ ਅਗਲਾ ਪਤਾ ਨਹੀਂ।
ਤੇ ਸੂਈ ਇਹਦਾ ਸੂਆ ਕਿੰਨੇ ਕੁ ਦਾ ਹੋ ਗਿਆ ਜੀ?
ਇਹਦਾ ਵੀ ਢਾਈ ਮਹੀਨੇ ਦੇ ਉੱਤੇ ਹੋ ਜਾਂਦਾ, ਢਾਈ ਮਹੀਨੇ ਤੱਕ।
ਠੀਕ ਹੈ, ਦੋਨਾਂ ਦਾ ਉਹਦਾ ਦੋ ਦਿਨ ਦਾ ਢਾਈ ਕੁ ਦਾ ਮਹੀਨੇ ਦਾ।
ਥੋੜ੍ਹਾ ਬਹੁਤਾ ਫਰਕ ਹੋ ਸਕਦਾ ਇਹਨਾਂ ਦਾ, ਮਤਲਬ ਇੰਨਾ ਕਿ ਹਾਂ।
ਠੀਕ ਹੈ, ਠੀਕ ਹੈ। ਸੋ ਕਿਸਾਨ ਵੀਰ, ਠੀਕ ਹੈ ਜੀ,
ਹਾਂਜੀ, ਇਹਦੇ ਟੀਕਾ ਰਖਾਇਆ ਤਕਰੀਬਨ, ਮੁੜ ਕੇ ਉਸ ਤੋਂ ਬਾਅਦ ਹੀਟ ਨਹੀਂ ਆਈ ਦੁਬਾਰਾ ਨਵੇਂ ਸਿਰੇ।
ਠੀਕ ਹੈ ਜੀ। ਕਿੰਨਾ ਕੁ ਦਿਨ ਹੋ ਗਏ ਟੀਕੇ ਰਖਾਈ ਨੂੰ ਇਹਨੂੰ, ਏ ਆਈ ਹੋਈ ਨੂੰ ਜੀ?
ਇਹਨੂੰ ਵੀਹ ਕੁ ਦਿਨ ਹੋ ਚੱਲੇ ਲਗਭਗ।
ਵੀਹ ਦਿਨ ਹੋ ਗਏ ਆ।
ਹਾਂਜੀ, ਵੀਹ ਬਾਈ ਦਿਨ ਹੋ ਗਿਆ।
ਤੇ ਬਾਕੀ ਕਿਸਾਨ ਵੀਰੋ ਜਿਹੜੀ ਥਣਾਂ ਦੀ ਬਣਤਰ ਉਹ ਤੁਸੀਂ ਵੇਖ ਸਕਦੇ ਹੋ। ਬਾਕੀ ਭਾਜੀ ਧਾਰ ਧੂਰ ਬਿਲਕੁਲ ਨਾ ਅਗਲੇ ਨਾਲ ਅਗਲੇ ਪਿਛਲੇ ਦੀ ਪੂਰੀ ਹੈ ਜੀ, ਕੋਈ ਭੂਰ ਛੱਟਾ ਨਹੀਂ ਹੈ ਨਾ ਜੀ?
ਬਿਲਕੁਲ ਚਾਰੇ ਥਾਣੇ ਕੋਈ ਬਰਤਾ ਹੋ ਗਈ, ਜੋ ਮਰਜ਼ੀ ਦੇਖਿਆ ਕਰ। ਨਾ ਨਾ ਜੀ, ਕਦੇ ਵੀ।
ਠੀਕ ਹੈ ਜੀ। ਸੋ ਕਿਸਾਨ ਵੀਰੋ ਬਾਕੀ ਤੁਸੀਂ ਵੇਖ ਹੀ ਲਿਆ, ਬੋਡੀ ਸਟਰਕਚਰ ਵੇਖ ਲਿਆ, ਚੰਗੀ ਵਹਿੜ ਹੈਗੀ ਹੈ ਸਾਹੀਵਾਲ ਦੇ। ਬਾਕੀ ਭਾਜੀ ਚੰਗੀ ਠੰਡੀ ਹੈਗੀ ਇਹ ਵੀ, ਕੋਈ ਚੁਆਈ ਕੋਈ ਲੇਡੀ ਕੋਈ ਭੈਣ ਕਰ ਸਕਦੀ ਹੈ।
ਬਿਲਕੁਲ ਗੱਲ ਹੀ ਕੋਈ ਹੈ। ਜਿਹੜਾ ਮਰਜ਼ੀ ਚੋ ਸਕਦਾ।
ਠੀਕ ਹੈ। ਤੇ ਮੁੱਲ ਵੀ ਇਹਦਾ ਭਾਜੀ ਆਪਾਂ ਨੂੰ ਦੱਸ ਦਈਏ ਵੀ ਇਹਦੀ ਕੀ ਡਿਮਾਂਡ ਹੈਗੀ ਹੈ?
ਮੁੱਲ ਇਹਦਾ ਭਾਜੀ ਬਾਈ ਹਜ਼ਾਰ ਰੁਪਈਆ।
ਬਾਈ ਹਜ਼ਾਰ ਆ ਜੀ।
ਹਾਂਜੀ
ਠੀਕ ਆ। ਸੋ ਬਾਈ ਹਜ਼ਾਰ ਕਿਸਾਨ ਵੀਰੋ ਇਸ ਵਹਿੜ ਦਾ ਜਿਹੜਾ ਮੁੱਲ ਆ ਭਾਜੀ ਹੋਣਾ ਕੋਲ ਅਵੇਲੇਬਲ ਹੈਗੀ, ਇਹ ਵੀ ਸੇਲ ਵਾਸਤੇ, ਇਹਨੂੰ ਵੀ ਆਪਾਂ ਖੋਲ੍ਹ ਕੇ ਜ਼ਰੂਰ ਤੋਰ ਲੈਂਦੇ ਹਾਂ। ਬਾਕੀ ਚੰਗੀ ਠੰਡੀ ਸੀਲ ਹੈਗੀ ਹੈ ਦੋਸਤੋ, ਵੀ ਚੁਆਈ ਭਾਜੀ ਹੋਣਾ ਕਹਿ ਦਿੱਤਾ ਵੀ ਤੁਸੀਂ ਕੋਈ ਵੀ ਵੀਰ ਭੈਣ ਚੁਆਈ ਇਸ ਦੀ ਬੜੇ ਆਰਾਮ ਨਾਲ ਕਰ ਸਕਦੇ ਹੋ ਮੌਕੇ 'ਤੇ ਆ ਕੇ। ਅਤੇ ਛੇ ਤੋਂ ਸਾਢੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਇਸ ਟਾਈਮ ਦੋਸਤੋ ਹੈਗਾ, ਢਾਈ ਮਹੀਨੇ ਦੀ ਜਿਹੜੀ ਇਹਦੀ ਵਿਆਤ ਹੋਈ ਹੈ ਦੋਸਤੋ, ਢਾਈ ਮਹੀਨੇ ਇਹਨੂੰ ਹੋ ਗਏ ਹਨ ਸੂਈ ਨੂੰ। ਠੀਕ ਆ। ਉਹ ਭਾਜੀ ਆਪਣੇ ਕੋਲ ਪਸ਼ੂ ਸੀ ਸੇਲ ਵਾਸਤੇ ਅਵੇਲੇਬਲ?
ਹਾਂਜੀ ਹਾਂਜੀ ਚਾਰੇ ਹੋ ਚਾਰ।
ਠੀਕ ਆ। ਤੇ ਇੱਕ ਭਾਜੀ ਆਪਣਾ ਦੁਬਾਰਾ ਤੋਂ ਇੱਕ ਵਾਰੀ ਫਿਰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਤੇ ਕੁਲਵੰਤ ਸਿੰਘ ਜੀ।
ਠੀਕ ਹੈ ਜੀ। ਇੱਕ ਭਾਜੀ ਕੁਲਵੰਤ ਸਿੰਘ ਜੀ, ਜਿਹੜੇ ਕੰਟੈਕਟ ਨੰਬਰ ਨੇ ਜਿੱਥੇ ਆਪਣੇ ਵੀਰਾਂ ਭਰਾਵਾਂ ਨੇ ਤੁਹਾਡੇ ਨਾਲ ਸੰਪਰਕ ਕਰਨਾ, ਨੰਬਰ ਵੀ ਜ਼ਰੂਰ ਦੱਸ ਦਈਏ।
ਹਾਂਜੀ, ਬਿਲਕੁਲ ਜੀ, ਅਠਾਨਵੇਂ ਸੱਤ ਪਚਾਸੀ ਬਹੱਤਰ ਪੰਜ ਸੌ ਇਕਵੰਜਾ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲ ਦਈਏ ਜੀ।
ਅਠਾਨਵੇਂ ਸੱਤ ਪਚਾਸੀ ਬਹੱਤਰ ਪੰਜ ਇਕਵੰਜਾ।
ਠੀਕ ਹੈ ਜੀ। ਸੋ ਕਿਸਾਨ ਵੀਰੋ ਇਹ ਸਨ ਭਾਜੀ ਹੋਰਾਂ ਦੇ ਕੋਲ ਜਿਹੜੇ ਐਨੀਮਲ ਜਿਹੜੇ ਸੇਲ ਵਾਸਤੇ ਅਵੇਲੇਬਲ ਹਨ। ਤੁਸੀਂ ਇਹਨਾਂ ਪਸ਼ੂਆਂ ਦੇ ਵਿੱਚੋਂ ਕਿਸੇ ਪਸ਼ੂ ਦੀ ਖਰੀਦ ਕਰਨਾ ਚਾਹੁੰਦੇ ਹੋ ਤੇ ਭਾਜੀ ਹੋਰਾਂ ਦੇ ਕੰਟੈਕਟ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਜੀ।
ਓਕੇ ਸਰ।
ਓਕੇ ਭਾਜੀ।